ਪਿੰਡ ਸਸਰਾਲੀ ਦੇ ਵਿੱਚ ਮੌਜੂਦ ਆ ਤੇ ਉੱਥੇ ਹੀ ਸਤਲੁਜ ਦਰਿਆ ਦੇ ਪਾਣੀ ਨੇ ਤਬਾਹੀ ਇਸ ਕਦਰ ਮਚਾਈ ਹੈ ਕਿ ਕੋਲ ਜਿਹੜੇ ਲੋਕਾਂ ਦੇ ਦੁਆਰਾ ਆਪ ਮੁਹਾਰੇ ਅੱਗੇ ਹੋ ਕੇ ਬੰਨ ਬਣਾਏ ਜਾਂਦੇ ਨੇ, ਉਹਨਾਂ ਨੂੰ ਵੀ ਖੋਰਾ ਪਾਣੀ ਨੇ ਲਗਾ ਦਿੱਤਾ ਹੈ। ਤਾਂ ਉਸ ਤੋਂ ਬਾਅਦ ਧੂਸੀ ਬੰਨ ਟੁੱਟਣ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਹਰਦੀਪ ਮੁੰਡੀਆਂ ਜੀ ਸਾਡੇ ਨਾਲ ਮੌਜੂਦ ਨੇ। ਸਰ, ਤੁਸੀਂ ਆਪ ਗਰਾਊਂਡ ਲੈਵਲ ਤੇ ਸਾਰਾ ਦੌਰਾ ਕਰ ਰਹੇ ਹੋ, ਕੀ ਲੱਗਦਾ ਹੈ ਕਿ ਹਾਲਾਤ ਕਿੰਨੇ ਕੁ ਨਾਜ਼ੁਕ ਬਣੇ ਹੋਏ ਨੇ?
ਦੇਖੋ, ਹਾਲਾਤ ਜਿਹੜੇ ਤੁਸੀਂ ਬੰਨ੍ਹ ਤੇ ਟੁੱਟ ਚੁੱਕਾ ਹੈ, ਜਿਹੜਾ ਦਰਿਆ ਦਾ ਪਾਣੀ ਪਿੱਛੇ ਫੋਨ ਕਰਕੇ ਦਰਿਆ ਦਾ ਪਾਣੀ ਥੋੜ੍ਹਾ ਘਟਾਇਆ, ਜਿਹੜਾ ਆਪਣੇ ਜ਼ਮੀਨਾਂ ਦਾ ਲੈਵਲ ਉੱਚਾ ਇਸ ਟਾਈਮ ਬਰਾਬਰ ਤਕਰੀਬਨ ਆ ਚੁੱਕਾ।
ਹੂੰ ਹੂੰ
ਪਰ ਫਿਰ ਵੀ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਕਿ ਜੇ ਪਿੱਛੇ ਬਰਸਾਤ, ਭਾਰੀ ਬਰਸਾਤ ਹਿਮਾਚਲ ਜਿਵੇਂ ਪਹਿਲਾਂ ਹੋ ਰਹੀ ਹੈ, ਜੇ ਉੱਥੇ ਪਾਣੀ ਛੱਡਣਾ ਪਿਆ ਤਾਂ ਪਾਣੀ ਜੇ ਫਿਰ ਘਰਾਂ 'ਚ ਆ ਸਕਦਾ।
ਹੂੰ
ਫਿਲਹਾਲ ਅਸੀਂ ਉਹਦੇ ਨਾਲ ਪਿੱਛੇ ਐਕਸਟਰਾ ਇੱਕ ਰਿੰਗ ਬੰਨ੍ਹ, ਪੂਰਾ ਪ੍ਰਸ਼ਾਸਨ ਲਾਇਆ ਹੋਇਆ, ਪੂਰੀਆਂ ਪੰਚਾਇਤਾਂ, ਹੋਰ ਨੌਜਵਾਨ ਵੀਰ ਬਹੁਤ ਆ ਰਹੇ ਆ।
ਹੂੰ
ਸੋ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਿਪਾਹੀ ਉੱਥੇ ਖੜ੍ਹੇ ਆ, ਵਰਕਰ ਖੜ੍ਹੇ ਆ, ਸਾਰੇ ਹੀ ਮਤਲਬ ਟੋਟਲ ਪ੍ਰਸ਼ਾਸਨ ਲਾ ਕੇ ਐਸ ਡੀ ਆਰ ਐਫ ਦੀਆਂ ਟੀਮਾਂ ਬੁਲਾ ਲਈਆਂ, ਮਿਲਟਰੀ ਲੱਗੀ ਹੋਈ ਆ, ਜੇਸੀ ਮਸ਼ੀਨਾਂ ਦਾ ਪ੍ਰਬੰਧ ਕਰਵਾਤਾ, ਪੋਕਲੈਨਾਂ ਦਾ ਕਰਵਾਤਾ, ਮਿੱਟੀ ਦੇ ਟਿੱਪਰਾਂ ਦੇ ਟਿੱਪਰ ਮੰਗਾ ਰਹੇ ਆ ਕਿ ਲੋਕਾਂ ਦਾ ਜਾਨ ਮਾਲ ਦੀ ਜਿਹੜੀ ਰਾਖੀ ਕੀਤੀ ਜਾਵੇ।
ਹੂੰ ਹੂੰ ਹੂੰ
ਸੋ ਉਹਦੇ ਲਈ ਅਸੀਂ ਖੜ੍ਹੇ ਆ। ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ, ਉਹਦੇ ਲਈ ਸਪੈਸ਼ਲ ਗਿਰਦਾਵਰੀ ਕਰਕੇ ਉਹਦਾ ਅਸੀਂ ਜੋ ਬਣਦਾ ਮੁਆਵਜ਼ਾ ਮਿਲੇਗਾ। ਪਰ ਫਿਲਹਾਲ ਜਿਹੜੀ ਕੋਸ਼ਿਸ਼ ਸੀ ਕਿ ਪਿੰਡਾਂ 'ਚ ਪਾਣੀ ਨਾ ਆਵੇ, ਉਹ ਲੱਗੇ ਹੋਏ ਆ ਅਤੇ ਆਸ ਹੈ ਕਿ ਪਾਣੀ ਨਹੀਂ ਆਊਗਾ।
ਹੂੰ ਹੂੰ
ਫਿਰ ਵੀ ਲੋਕਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਆਪਣਾ ਸਮਾਨ ਜਿਹੜਾ ਥੱਲੇ ਆ ਜਾਂ ਘਰ ਨੀਵੇਂ ਆ, ਉਹ ਜ਼ਰੂਰ ਧਿਆਨ ਰੱਖਣ।
ਪਿੰਡ ਸਸਰਾਲੀ ਕੋਲ ਤਾਂ ਚਲੋ ਧੂਸੀ ਬੰਨ ਟੁੱਟਿਆ, ਪਰ ਨਾਲ ਦੇ ਕਿਸੇ ਪਿੰਡ 'ਚ ਵੀ ਇਹੋ ਜਿਹੀ ਤੁਹਾਨੂੰ ਗਰਾਊਂਡ ਲੈਵਲ ਤੇ ਦੇਖਣ ਨੂੰ ਚੀਜ਼ ਮਿਲੀ ਹੈ?
ਨਹੀਂ, ਇੱਕ ਦੇਖੋ ਕਾਸਾਬਾਦ ਠੀਕ ਆ ਬੰਨ੍ਹ, ਪਰ ਪਾਣੀ ਨਾਲ ਲੱਗ ਚੁੱਕਾ ਤੁਸੀਂ ਬੰਨ੍ਹ ਦੇ।
ਅੱਛਾ।
ਉੱਥੇ ਵੀ ਲੋਕ ਆਪਣੇ ਪੰਚਾਇਤਾਂ ਲੱਗੀਆਂ ਹੋਈਆਂ, ਵਰਕਰ ਲੱਗੇ ਹੋਏ ਆ, ਸਾਰੇ ਨਾਲ ਹੋ ਕੇ ਜਿਹੜਾ ਸਾਥ ਦੇ ਰਹੇ ਆ।
ਹੂੰ
ਸੋ ਪ੍ਰਸ਼ਾਸਨ ਵੀ ਲਗਾਇਆ ਹੋਇਆ ਸਾਰਾ, ਡੀ ਸੀ Ludhiana ਖੁਦ ਮੌਕੇ 'ਤੇ ਖੜ੍ਹੇ ਆ, ਤੁਸੀਂ ਆਪ ਦੇਖ ਸਕਦੇ ਹੋ।
ਹੂੰ
ਸੋ ਪੂਰਾ ਐਸ ਡੀ ਐਮ ਸਾਹਿਬ ਗਏ ਨਹੀਂ, ਏ ਡੀ ਸੀ ਸਾਹਿਬ ਇੱਥੋਂ ਗਏ ਨਹੀਂ, ਤੋ ਜਲ ਵਿਭਾਗ ਦੀਆਂ ਟੀਮਾਂ ਸਾਰੀਆਂ ਲੱਗੀਆਂ ਹੋਈਆਂ, ਐਕਸ਼ਨ ਐਸ ਡੀ ਓ ਜੇਈ ਸਾਰੇ ਖੜ੍ਹੇ ਆ।
ਹੂੰ
ਸੋ
ਕਿਹੜੇ ਕਿਹੜੇ ਪਿੰਡ ਐਦਾਂ ਦੇ ਨੇ ਜਿਨ੍ਹਾਂ ਨੂੰ ਸਭ ਤੋਂ ਵੱਧ ਖਤਰਾ, ਜਿਨ੍ਹਾਂ ਨੂੰ ਸੁਚੇਤ ਹੋਣ ਦੀ ਲੋੜ ਆ, ਸੁਰੱਖਿਅਤ ਥਾਵਾਂ ਤੇ ਜਾਣ ਦੀ ਲੋੜ ਆ?
ਉਹ ਜਿਹੜਾ ਸਸਰਾਲੀ ਕਲੋਨੀ ਦੇ ਨਾਲ ਲੱਗਦੇ ਪਿੰਡ, ਜਿਵੇਂ ਆਪਣੇ ਬੂਥਗੜ੍ਹ ਜੱਟਾ ਹੋ ਗਿਆ, ਬੂਟ ਪਿੰਡ ਹੋ ਗਿਆ, ਆਹ ਜਿਹੜਾ ਆਪਣਾ ਨਾਲ ਮਾਂਗਟ ਹੋ ਗਿਆ, ਇਹ ਸਾਰੇ ਕਾਸਾਬਾਦ ਹੋ ਗਿਆ, ਢੇਰੀ ਪਿੰਡ ਹੋ ਗਿਆ, ਇਹ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪਾਣੀ ਆ ਸਕਦਾ।
ਹੂੰ ਹੂੰ
ਪਰ ਫਿਲਹਾਲ ਜਿਹੜਾ ਫਿਲਹਾਲ ਹੁਣ ਅਸੀਂ ਕਰਵਾਇਆ ਪਿੱਛੇ ਡੀ ਸਾਹਿਬ ਮੇਰੇ ਸਾਹਮਣੇ ਕਾਲ ਕਰਕੇ ਪੰਦਰਾਂ ਫੁੱਟ ਜਿਹੜਾ ਪਿੱਛੋਂ ਪੰਦਰਾਂ ਹਜ਼ਾਰ ਕਿਊਸਕ ਮੀਟਰ ਪਾਣੀ ਘਟਾਇਆ, ਜਿਹਦੇ ਨਾਲ ਬਿਆਸ ਦਾ ਜਿਹੜਾ ਸਤਲੁਜ ਦਰਿਆ ਦਾ ਦੋ ਫੁੱਟ ਪਾਣੀ ਥੱਲੇ ਹੋ ਗਿਆ, ਜ਼ਮੀਨੀ ਲੈਵਲ ਦੇ ਨਾਲ ਪਾਣੀ ਚੱਲਿਆ।
ਹੂੰ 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 ਹੂੰ
ਤੁਸੀਂ ਅਸਲ ਟੁੱਟ ਚੁੱਕੀ ਹੈ, ਅਫਵਾਹਾਂ ਲੋਕਾਂ ਨੇ ਠੀਕ ਸੀ ਕਿ ਤੁਸੀਂ ਟੁੱਟ ਗਈ, ਪਰ ਦਰਿਆ ਦਾ ਜਿਹੜਾ ਪਾਣੀ ਲੈਵਲ ਥੱਲੇ ਆ, ਘਬਰਾਉਣ ਵਾਲੀ ਗੱਲ ਨਹੀਂ।
ਠੀਕ ਹੈ। ਹੂੰ ਹੂੰ ਠੀਕ ਹੈ। ਸੋ ਬਿਲਕੁਲ ਸਰ ਹੁਣੀ ਵੀ ਲੱਗੇ ਹੋਏ ਨੇ ਲਗਾਤਾਰ ਗਰਾਊਂਡ ਲੈਵਲ ਤੇ ਜਿਹੜੀ ਆ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਆ ਜਿਹੜੇ ਪ੍ਰਬੰਧ ਜਿਹੜੇ ਉਹ ਕੀਤੇ ਜਾਣ ਤੇ ਲੋਕ ਲਗਾਤਾਰ ਇੱਥੋਂ ਗੁਜ਼ਰ ਰਹੇ ਆ ਕਿਉਂਕਿ ਹਾਲਾਤ ਨਾਜ਼ੁਕ ਵੀ ਬਣੇ ਹੋਏ ਨੇ। ਰਸ਼ ਤੁਸੀਂ ਮੇਰੇ ਪਿੱਛੇ ਦੇਖੋ ਕਿ ਲੋਕ ਕਿਸ ਤਰੀਕੇ ਦੇ ਨਾਲ ਮੁਆਇਨਾ ਕਰਨ ਦੇ ਲਈ ਜਾ ਰਹੇ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਿਹੜੇ ਇਸ ਵੇਲੇ ਡਰ ਚੁੱਕੇ ਨੇ, ਚਿੰਤਾ ਦੇ ਵਿੱਚ ਨੇ ਕਿ ਸਾਡੇ ਵੱਲ ਕਿਤੇ ਪਾਣੀ ਨਾ ਆ ਜਾਏ, ਉਹ ਵੀ ਖਾਸ ਤੌਰ ਤੇ ਦੇਖਣ ਜਾ ਰਹੇ ਨੇ ਤੇ ਕੁਝ ਲੋਕ ਮਦਦ ਦੇ ਲਈ ਟਰਾਲੀਆਂ ਦੇ ਵਿੱਚ ਲਗਾਤਾਰ ਮਿੱਟੀ ਦੇ ਗੱਟੇ ਲੈ ਕੇ ਇੱਥੇ ਪਹੁੰਚ ਰਹੇ ਆ। ਤਾਂ Ludhiana ਨੂੰ ਕਿਤੇ ਨਾ ਕਿਤੇ ਖਤਰਾ ਜ਼ਰੂਰ ਸਤਾ ਰਿਹਾ, ਜਿਸ ਦੀ ਗਰਾਊਂਡ ਲੈਵਲ ਦੀ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।